ਦੋਸਤੋ, ਸਵਾਗਤ ਹੈ ਤੁਹਾਡਾ ਚੈਪਟਰ ਭਾਰਤੀ ਵਿਦੇਸ਼ ਨੀਤੀ ਦੇ ਬੁਨਿਆਦੀ ਸਿਧਾਂਤ ਵਿੱਚ। ਇਸ ਚੈਪਟਰ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਛੋਟੇ ਪ੍ਰਸ਼ਨ ਉੱਤਰ। ਇਸ ਨੂੰ ਇੰਗਲਿਸ਼ 'ਚ ਕਹਿੰਦੇ ਆ Factors Determining India'sforeignpolicy ਔਰ India's Foreign Policy Determinants and Basic Principles। ਵਿਦੇਸ਼ ਨੀਤੀ ਹੈ ਕੀ? ਜਿਵੇਂ ਲੋਕ ਆਪਸ 'ਚ ਮਿਲਦੇ ਜੁਲਦੇ ਹਨ ਤੇ ਕੋਈ ਨਾ ਕੋਈ ਤਰੀਕਾ ਵਤੀਰਾ ਰੱਖਦੇ ਹਨ, ਵਰਤਦੇ ਹਨ, ਉਵੇਂ ਹੀ ਵੱਖ-ਵੱਖ ਰਾਜ ਯਾਨੀ ਕਿ ਦੇਸ਼ ਸੰਸਾਰ ਦੇ ਆਪਸ ਦੇ ਵਿੱਚ ਮਿਲਦੇ ਵਰਤਦੇ ਹਨ ਤੇ ਉਹਨਾਂ ਦੇ ਆਪਸ ਵਿੱਚ ਵੱਖ-ਵੱਖ ਤਰ੍ਹਾਂ ਦੇ ਸੰਬੰਧ ਹੁੰਦੇ ਹਨ, ਜਿਵੇਂ ਲੋਕਾਂ ਦੇ ਸੰਬੰਧ ਹੁੰਦੇ ਹਨ। ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸੰਬੰਧ ਹੈ ਉਹ ਹੋ ਸਕਦੇ ਹਨ ਰਾਜਨੀਤਿਕ, ਆਰਥਿਕ, ਵਪਾਰਕ, ਵਿਗਿਆਨਿਕ, ਸੱਭਿਆਚਾਰਕ। ਤੇ ਇਹਨਾਂ ਸੰਬੰਧਾਂ ਦੇ ਮਾਮਲੇ ਦੇ ਵਿੱਚ ਕਿਸ ਤਰੀਕੇ ਨਾਲ ਚੱਲਣਾ ਹੈ, ਕਿਸ ਤਰੀਕੇ ਨਾਲ ਸੰਬੰਧਾਂ ਦਾ ਪ੍ਰਬੰਧਨ ਕਰਨਾ ਹੈ, ਉਹ ਬੜਾ ਮਹੱਤਵਪੂਰਨ ਹੁੰਦਾ ਹੈ ਤੇ ਉਸ ਲਈ ਜਿਹੜੀ ਨੀਤੀ ਅਪਣਾਈ ਜਾਂਦੀ ਹੈ ਉਸ ਨੂੰ ਹੀ ਵਿਦੇਸ਼ ਨੀਤੀ ਕਿਹਾ ਜਾਂਦਾ ਹੈ। ਤੇ ਆਓ ਚਲੋ ਆਪਾਂ ਚੈਪਟਰ ਨੂੰ ਪੂਰਾ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ ਵਸਤੁਨਿਸ਼ਠ ਪ੍ਰਸ਼ਨ ਵਿੱਚੋਂ, ਯਾਨੀ ਕਿ ਮਲਟੀਪਲ ਚੁਆਇਸ ਕੁਐਸਚਨ ਵਿੱਚੋਂ। ਪ੍ਰਸ਼ਨ ਹੈ, ਵਿਦੇਸ਼ ਨੀਤੀ ਹੁਣ ਉਹ ਸਿਧਾਂਤ ਅਤੇ ਵਿਵਹਾਰਾਂ ਦਾ ਸਮੂਹ ਹੈ ਜਿਨ੍ਹਾਂ ਦੇ ਅਨੁਸਾਰ ਇੱਕ ਰਾਜ ਦੂਸਰੇ ਰਾਜਾਂ ਦੇ ਨਾਲ ਆਪਣੇ ਵਿਵਹਾਰ ਨੂੰ ਨਿਯਮਿਤ ਕਰਦਾ ਹੈ। ਇਹ ਕਥਨ ਕਿਸ ਦਾ ਹੈ? ਤੇ ਇਹ ਕਥਨ ਹੈ ਰੁਥਨਾ ਸਵਾਮੀ ਦਾ। ਰੁਥਨਾ ਸਵਾਮੀ ਦਾ ਕਥਨ ਦੁਬਾਰਾ ਤੋਂ ਇੱਕ ਵਾਰੀ ਪੜ੍ਹ ਲੈਂਦੇ ਹਾਂ, ਨੋਟਸ ਵਿੱਚੋਂ ਮੈਂ ਪੜ੍ਹ ਲੈਂਦਾ ਵਾਂ, ਬੁੱਕ ਚੋਂ। ਵਿਦੇਸ਼ ਨੀਤੀ ਹੁਣ ਉਹਨਾਂ ਸਿਧਾਂਤਾਂ ਦਾ ਅਤੇ ਵਿਵਹਾਰਾਂ ਦਾ ਸਮੂਹ ਹੈ ਜਿਨ੍ਹਾਂ ਰਾਹੀਂ ਇੱਕ ਰਾਜ ਦੂਸਰੇ ਰਾਜ ਦੇ ਨਾਲ ਆਪਣੇ ਵਿਵਹਾਰ ਨੂੰ ਨਿਯਮਿਤ ਕਰਦਾ ਹੈ। ਯਾਨੀ ਕਿ ਇਹ ਸਿਧਾਂਤਾਂ ਦਾ ਸਮੂਹ ਹੈ, ਵਿਵਹਾਰਾਂ ਦਾ ਸਮੂਹ ਹੈ, ਜਿਹੜਾ ਕਿ ਜਿਸ ਤਰੀਕੇ ਨਾਲ ਕਿ ਦੂਸਰੇ ਰਾਜ ਨਾਲ ਵਿਵਹਾਰ ਕਰੇਗਾ। ਠੀਕ ਹੈ, ਤੇ ਅੱਗੇ ਚੱਲਦੇ ਹਾਂ। ਜੌਨਸਨ ਦਾ ਵੀ ਇੱਕ ਡੈਫੀਨੇਸ਼ਨ ਇੱਥੇ ਕਰ ਲੈਂਦੇ ਹਾਂ। ਜੌਨਸਨ ਕਹਿੰਦੇ ਨੇ, ਵਿਦੇਸ਼ ਨੀਤੀ ਸ਼ਾਸਨ ਦੀ ਅਜਿਹੀ ਕਲਾ ਹੈ ਜੋ ਮੁੱਖ ਰੂਪ ਨਾਲ ਵਿਦੇਸ਼ੀ ਸ਼ਕਤੀ ਨਾਲ ਸੰਬੰਧਿਤ ਹੈ। ਤੇ ਇਹ ਸੀ ਇਹ ਜੌਨਸਨ ਦਾ ਹੈ। ਉਸ ਤੋਂ ਬਾਅਦ ਐਨ ਐਸ ਹਿੱਲ ਦੀ ਪਰਿਭਾਸ਼ਾ ਵੀ ਹੈ, ਉਹ ਵੀ ਦੇਖ ਲੈਂਦੇ ਕੀ ਹੈ। ਉਹ ਕੀ ਕਹਿੰਦੇ ਆਪਣੀ ਪਰਿਭਾਸ਼ਾ 'ਚ? ਵਿਦੇਸ਼ ਨੀਤੀ ਇੱਕ ਰਾਸ਼ਟਰ ਦੁਆਰਾ ਦੂਸਰੇ ਰਾਸ਼ਟਰ ਦੇ ਮੁਕਾਬਲੇ ਆਪਣੇ ਹਿੱਤਾਂ ਨੂੰ ਵਿਕਸਿਤ ਕਰਨ ਦੇ ਲਈ ਕੀਤੇ ਗਏ ਯਤਨਾਂ ਦਾ ਮੂਲ ਸਾਰ ਹੁੰਦਾ ਹੈ।
ਰਾਈਟ? ਤੇ ਰਹਿ ਗਏ ਹੁਣ ਡਾਕਟਰ ਬੀ ਆਰ ਅੰਬੇਦਕਰ। ਉਹਨਾਂ ਦੀ ਪਰਿਭਾਸ਼ਾ ਇਸ ਵੇਲੇ ਮੇਰੇ ਕੋਲ ਮੌਜੂਦ ਨਹੀਂ ਹੈ, ਤੇ ਪਰ ਆਪਾਂ ਨੂੰ ਪਤਾ ਲੱਗਿਆ ਕਿ ਇਹ ਰੁਥਨਾ ਸਵਾਮੀ ਦਾ ਹੈ। ਇਹ ਕਹਿੰਦੇ ਵਿਵਹਾਰਾਂ ਨੂੰ ਨਿਯਮਿਤ ਕਰਦਾ ਹੈ, ਸਿਧਾਂਤਾਂ ਤੇ ਵਿਵਹਾਰਾਂ ਦਾ ਸਮੂਹ ਹੈ ਜਿਨ੍ਹਾਂ ਰਾਹੀਂ ਇੱਕ ਰਾਜ ਦੂਸਰੇ ਰਾਜ ਦੇ ਨਾਲ ਆਪਣੇ ਵਿਵਹਾਰ ਨੂੰ ਮਜ਼ਬੂਤ ਕਰਦਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਹੈ, ਵਿਦੇਸ਼ ਨੀਤੀ ਸੋਚ ਸਮਝ ਕੇ ਚੁਣੇ ਹੋਏ ਰਾਸ਼ਟਰੀ ਹਿੱਤਾਂ ਦਾ ਲੜੀਵਾਰ ਵੇਰਵਾ ਹੈ। ਸੋਚ ਸਮਝ ਕੇ, ਇਹ ਕਥਨ ਕਿਸ ਦਾ ਹੈ? ਤੇ ਇਹ ਕਥਨ ਹੈ ਹਾਰਟਮੈਨ ਦਾ। ਹਾਰਟਮੈਨ ਦਾ ਕਥਨ ਹੈ। ਦੁਬਾਰਾ ਤੋਂ ਹਾਰਟਮੈਨ ਦੇ ਕਥਨ ਨੂੰ ਪੜ੍ਹ ਲੈਂਦੇ ਇੱਕ ਵਾਰੀ। ਵਿਦੇਸ਼ ਨੀਤੀ ਸੋਚ ਸਮਝ ਕੇ ਚੁਣੇ ਗਏ ਰਾਸ਼ਟਰੀ ਹਿੱਤਾਂ ਦੇ ਦਾ ਲੜੀਵਾਰ ਵੇਰਵਾ ਹੁੰਦੀ ਹੈ, ਲੜੀਵਾਰ ਵੇਰਵਾ ਹੈ। ਤੇ ਯਸ, ਇਹਦੇ 'ਚ ਕੋਈ ਵੀ ਸ਼ੱਕ ਨਹੀਂ। ਹੁਣ ਐਨ ਐਸ ਹਿੱਲ, ਰੁਥਨਾ ਸਵਾਮੀ ਤੇ ਜੌਨਸਨ ਦਾ ਆਪਾਂ ਪਹਿਲੇ ਕਰ ਚੁੱਕੇ ਹਾਂ, ਪਿਛਲੇ ਕੁਐਸਚਨ ਦੇ ਵਿੱਚ ਪਰਿਭਾਸ਼ਾ ਨੂੰ ਡਿਸਕਸ ਕਰ ਚੁੱਕੇ ਹਾਂ। ਇੱਥੇ ਦੇਖ ਲੈਂਦੇ ਹਾਂ ਕਿ ਇਹ ਕੀ ਕਹਿੰਦੇ ਨੇ। ਇਹ ਕਹਿੰਦੇ ਨੇ ਕਿ ਵੀ ਸੋਚ ਸਮਝ ਕੇ ਇਹ ਨੀਤੀ ਜਿਹੜੀ ਹੈ ਸੋਚ ਸਮਝ ਕੇ ਚੁਣੀ ਜਾਂਦੀ ਹੈ। ਹਰ ਇੱਕ ਰਾਸ਼ਟਰ ਆਪਣੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਉੱਦਾਂ ਦੇ ਸਿਧਾਂਤ, ਉੱਦਾਂ ਦੇ ਨੀਤੀਆਂ ਨੂੰ ਚੁਣਦਾ ਹੈ। ਯਾਦ ਰੱਖਣਾ, ਇਹ ਹਾਰਟਮੈਨ ਦਾ ਹੈ। ਅਗਲਾ ਪਰਿਭਾਸ਼ਾ ਹੈ, ਵਿਦੇਸ਼ ਨੀਤੀ ਸ਼ਾਸਨ ਦੀ ਅਜਿਹੀ ਕਲਾ ਹੈ ਜੋ ਮੁੱਖ ਰੂਪ ਨਾਲ ਵਿਦੇਸ਼ੀ ਸ਼ਕਤੀਆਂ ਨਾਲ ਸੰਬੰਧ ਰੱਖਦੀ ਹੈ। ਵਿਦੇਸ਼ ਨੀਤੀ ਸ਼ਾਸਨ ਦੀ ਅਜਿਹੀ ਕਲਾ ਹੈ। ਤੇ ਇਹ ਕਥਨ ਕਿਸ ਦਾ ਹੈ? ਇਹ ਕਥਨ ਹੈ ਡਾਕਟਰ ਜੌਨਸਨ ਦਾ। ਡਾਕਟਰ ਜੌਨਸਨ ਦਾ ਕਥਨ ਇੱਕ ਵਾਰੀ ਫਿਰ ਫਿਰ ਤੋਂ ਦੇਖ ਲੈਂਦੇ ਹਾਂ। ਵਿਦੇਸ਼ ਨੀਤੀ ਸ਼ਾਸਨ ਦੀ ਅਜਿਹੀ ਕਲਾ ਹੈ ਜੋ ਮੁੱਖ ਰੂਪ ਨਾਲ ਵਿਦੇਸ਼ੀ ਸ਼ਕਤੀਆਂ ਨਾਲ ਸੰਬੰਧ ਰੱਖਦਾ ਹੈ। ਤੇ ਵਿਦੇਸ਼ੀ ਸ਼ਕਤੀ ਨਾਲ ਕਿਵੇਂ ਮਿਲਣਾ ਵਰਤਣਾ ਹੈ, ਉਸ ਦੇ ਨਾਲ ਇਹ ਸੰਬੰਧਿਤ ਹੈ। ਕਲੀਅਰ ਹੋ ਗਿਆ ਹੋਵੇਗਾ, ਉਮੀਦ ਹੈ। ਜੇ ਕਲੀਅਰ ਨਹੀਂ ਹੁੰਦਾ ਕੋਈ ਪੁਆਇੰਟ ਤੇ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਜ਼ਰੂਰ ਕਰਨਾ ਹੈ। ਅਗਲਾ ਹੈ, ਵਿਦੇਸ਼ ਨੀਤੀ ਇੱਕ ਰਾਸ਼ਟਰ ਦਾ ਦੂਸਰੇ ਰਾਸ਼ਟਰ ਦੇ ਮੁਕਾਬਲੇ ਆਪਣੇ ਹਿੱਤਾਂ ਨੂੰ ਵਿਕਸਿਤ ਕਰਨ ਦੇ ਲਈ ਕੀਤੇ ਗਏ ਯਤਨਾਂ ਦਾ ਸਾਰ ਹੈ। ਯਸ, ਇੱਕ ਰਾਸ਼ਟਰ ਦੂਸਰੇ ਰਾਸ਼ਟਰ ਦੇ ਮੁਕਾਬਲੇ ਕੀਤੇ ਗਏ, ਹੈ ਨਾ, ਯਤਨ ਹੁੰਦੇ ਹਨ ਐਕਚੁਅਲੀ ਬੇਸਿਕਲੀ, ਔਰ ਉਹ ਉਹ ਯਤਨ ਕਿਸ ਦੇ ਲਈ ਹੁੰਦਾ ਕਿ ਵੀ ਉਹਨਾਂ ਨੂੰ ਫਾਇਦਾ ਹੋਵੇ। ਤੇ ਇਹ ਕਥਨ ਕਿਸ ਦਾ ਹੈ? ਇਹ ਕਥਨ ਹੈ ਐਨ ਐਸ ਹਿੱਲ ਦਾ। ਐਨ ਐਸ ਹਿੱਲ ਕੀ ਕਹਿੰਦੇ? ਵਿਦੇਸ਼ ਨੀਤੀ ਇੱਕ ਰਾਸ਼ਟਰ ਦੁਆਰਾ ਦੂਸਰੇ ਰਾਸ਼ਟਰ ਦੇ ਮੁਕਾਬਲੇ ਆਪਣੇ ਹਿੱਤ ਨੂੰ ਵਿਕਸਿਤ ਕਰਨਾ, ਆਪਣੇ ਫੇਵਰ, ਆਪਣੇ ਫਾਇਦੇ ਦੇ ਲਈ ਕੀਤੇ ਗਏ ਯਤਨਾਂ ਦਾ ਮੂਲ ਸਾਰ ਹੁੰਦਾ ਹੈ। ਤੇ ਉਹ ਹੈ ਐਨ ਐਸ ਹਿੱਲ। ਇਸ ਦਾ ਆਨਸਰ ਹੈ ਡੀ। ਤੇ ਹੁਣ ਜਿੰਨੇ ਵੀ ਆਨਸਰ, ਜਿੰਨੇ ਵੀ ਡੈਫੀਨੇਸ਼ਨ ਸੀ, ਆਲਮੋਸਟ ਤਿੰਨ ਚਾਰ ਆਪਾਂ ਕਰ ਚੁੱਕੇ ਹਾਂ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤ ਦੀ ਵਿਦੇਸ਼ ਨੀਤੀ ਨਾਲ ਸੰਬੰਧਿਤ ਸਿਧਾਂਤ ਦਾ ਵਰਣਨ ਸੰਵਿਧਾਨ ਦੇ ਕਿਹੜੇ ਭਾਗ ਦੇ ਵਿੱਚ ਕੀਤਾ ਗਿਆ ਹੈ? ਵਿਦੇਸ਼ ਨੀਤੀ ਦਾ ਨਾਲ ਸੰਬੰਧਿਤ ਇਹ ਸੰਵਿਧਾਨ ਦੇ ਚੌਥੇ ਭਾਗ ਦੇ ਵਿੱਚ ਹੈ। ਚੌਥਾ ਭਾਗ ਹੈ Directive Principle of State Policy, ਉਸ ਦੇ ਵਿੱਚ ਫੋਰਨ ਪਾਲਿਸੀ ਦਾ ਵੀ ਜ਼ਿਕਰ ਆਉਂਦਾ ਹੈ। ਸੰਵਿਧਾਨ ਦੀ ਕਿਹੜੀ ਧਾਰਾ ਭਾਰਤ ਦੇ ਵਿਦੇਸ਼ ਨੀਤੀ ਦੇ ਸਿਧਾਂਤ ਨਾਲ ਸੰਬੰਧਿਤ ਹੈ? ਤੇ ਇਹ ਹੈ ਇਕਵੰਜਾ ਧਾਰਾ, ਧਾਰਾ ਇਕਵੰਜਾ ਯਾਦ ਰੱਖਣਾ। ਇਹ ਦੋਨੋਂ ਧਾਰਾ ਫੰਡਾਮੈਂਟਲ ਰਾਈਟਸ ਨਾਲ ਸੰਬੰਧਿਤ ਹੈ ਔਰ ਬਵੰਜਾ ਧਾਰਾ ਪ੍ਰੈਜ਼ੀਡੈਂਟ ਨਾਲ ਸੰਬੰਧਿਤ ਹੈ ਤੇ ਇਕਵੰਜਾ ਧਾਰਾ ਹੋ ਗਿਆ। ਠੀਕ ਹੈ, ਅੱਗੇ ਚੱਲਦੇ ਹਾਂ। ਹੇਠ ਲਿਖੇ ਤੱਤਾਂ ਵਿੱਚੋਂ ਕਿਹੜੀ ਕਿਹੜਾ ਤੱਤ ਭਾਰਤੀ ਵਿਦੇਸ਼ ਨੀਤੀ ਦਾ ਅੰਤਰਰਾਸ਼ਟਰੀ ਤੱਤ ਹੈ? ਗੁਆਂਢੀ ਦੇਸ਼ ਨਾਲ ਮਿੱਤਰਤਾ, ਸੰਯੁਕਤ ਰਾਸ਼ਟਰ ਵਿੱਚ ਵਿਸ਼ਵਾਸ, ਰਾਸ਼ਟਰਮੰਡਲ ਨਾਲ ਸੰਬੰਧ, ਇਹ ਉਪਰੋਕਤ ਸਾਰੇ। ਇਹਦਾ ਆਨਸਰ ਹੈ ਡੀ, ਉਪਰੋਕਤ ਸਾਰੇ। ਅਗਲੇ ਪ੍ਰਸ਼ਨ ਤੇ ਵਧਦੇ ਹਾਂ। ਭਾਰਤੀ ਵਿਦੇਸ਼ ਨੀਤੀ ਦੇ ਮੁੱਖ ਨਿਰਮਾਣ ਨਿਰਮਾਤਾ ਕੌਣ ਸਨ? ਤੇ ਭਾਰਤੀ ਵਿਦੇਸ਼ ਨੀਤੀ ਦੇ ਮੁੱਖ ਨਿਰਮਾਤਾ ਪੰਡਿਤ ਜਵਾਹਰ ਲਾਲ ਨਹਿਰੂ ਸਨ। ਇਹ ਸਭ ਨੂੰ ਪਤਾ ਹੈ। ਇਹਨਾਂ ਨੂੰ architect of foreign policy of India ਕਿਹਾ ਜਾਂਦਾ ਹੈ। ਅਗਲੇ ਹੈ, ਹੇਠ ਲਿਖਿਆਂ ਵਿੱਚੋਂ ਭਾਰਤ ਦੀ ਵਿਦੇਸ਼ ਨੀਤੀ ਦਾ ਮੌਲਿਕ ਸਿਧਾਂਤ ਜਾਂ ਵਿਸ਼ੇਸ਼ਤਾ ਕਿਹੜੀ ਹੈ? ਗੁੱਟ ਨਿਰਪੱਖਤਾ ਇਹ ਵੀ ਹੈ, ਨਸਲਵਾਦ ਦਾ ਵਿਰੋਧ ਇਹ ਵੀ ਹੈ, ਪੰਚਸ਼ੀਲ ਇਹ ਵੀ ਹੈ। ਤੇ ਇਹਦਾ ਆਨਸਰ ਹੈ ਡੀ, ਉਪਰੋਕਤ ਸਾਰੇ। ਹੇਠ ਲਿਖੇ ਸਿਧਾਂਤ ਵਿੱਚੋਂ ਕਿਹੜਾ ਸਿਧਾਂਤ ਪੰਚਸ਼ੀਲਤਾ ਦਾ ਨਹੀਂ ਹੈ? ਸ਼ਾਂਤਮਈ ਸਹਿਯੋਗ ਹੈ, ਸਮਾਨਤਾ ਤੇ ਆਪਸੀ ਸਹਿਯੋਗ ਇਹ ਹੈ, ਇੱਕ ਦੂਸਰੇ ਤੇ ਹਮਲਾ ਨਾ ਕਰਨਾ ਇਹ ਵੀ ਹੈ। ਇਹਦਾ ਮਤਲਬ ਸ਼ੀਤ ਯੁੱਧ ਨਹੀਂ ਹੈ। ਇਹਦਾ ਆਨਸਰ ਹੋਏਗਾ ਦਸਵੇਂ ਦਾ ਬੀ, ਸ਼ੀਤ ਯੁੱਧ। ਜਿਹਨਾਂ ਬੱਚੇ ਨੂੰ ਪਤਾ ਨਹੀਂ ਹੈ ਤੇ ਸ਼ੀਤ ਯੁੱਧ ਦਾ ਮਤਲਬ ਇੰਗਲਿਸ਼ 'ਚ ਕੋਲਡ ਵਾਰ ਹੁੰਦਾ ਹੈ। ਜਦੋਂ ਅਮਰ ਪੂਰੀ ਦੁਨੀਆ ਦੋ ਗੁੱਟਾਂ 'ਚ ਵੰਡੀ ਹੋਈ ਸੀ, ਅਮਰੀਕੀ ਗੁੱਟ ਤੇ ਰਸ਼ੀਅਨ ਗੁੱਟ, ਤੇ ਉਦੋਂ ਸ਼ੀਤ ਯੁੱਧ ਦੀ ਉਹ ਸਿਚੁਏਸ਼ਨ ਸੀ ਕਿ ਵੀ ਹਮਲੇ ਲਈ ਇੱਕ ਕਿਸਮ ਦੇ ਸਾਰੇ ਤਿਆਰ ਬਰ ਤਿਆਰ ਸਨ, ਪਰ ਹਮਲਾ ਨਹੀਂ ਹੁੰਦਾ ਸੀ ਇੱਕ ਦੂਸਰੇ ਤੇ, ਤੇ ਉਹ ਸ਼ੀਤ ਯੁੱਧ ਦਾ ਸਮਾਂ ਸੀ। ਇਹ ਬੇਸਿਕਲੀ ਆਲਮੋਸਟ ਫਿਫਟੀਜ਼ ਦੇ ਐਂਡ 'ਚ ਸ਼ੁਰੂ ਹੋਇਆ ਸੀਗਾ ਤੇ ਏਟੀਜ਼ ਤੱਕ ਚੱਲਦਾ ਰਿਹਾ, ਏਟੀਜ਼ ਦੇ ਐਂਡ ਤੱਕ ਉਹ ਸਿਚੁਏਸ਼ਨ ਬਣਿਆ ਰਿਹਾ ਸੀਗਾ। ਪਰ ਸੱਠ ਹਾਂ ਤੋਂ ਅੱਸੀ ਸਾਲ ਜਾਂ ਪਝੱਤਰ ਸਾਲ, ਪਝੱਤਰ ਤੱਕ, ਸੱਠ ਤੋਂ ਪਝੱਤਰ ਤੱਕ ਇਹ ਉਦੋਂ ਜ਼ਿਆਦਾ ਸੀ। ਤੇ ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਵਿਸ਼ੇਸ਼ਤਾਵਾਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਭਾਰਤੀ ਵਿਦੇਸ਼ ਨੀਤੀ ਦੀ ਨਹੀਂ ਹੈ? ਪੰਚਸ਼ੀਲ ਦਾ ਵਿਰੋਧ ਇਹ ਨਹੀਂ ਹੈ। ਗਿਆਰ੍ਹਵੇਂ ਦਾ ਆਨਸਰ ਪਹਿਲਾਂ ਹੀ ਹੈ, ਇਹ ਨਹੀਂ ਹੈ। ਪੰਚਸ਼ੀਲ ਦਾ ਵਿਰੋਧ ਨਹੀਂ ਕਰਦਾ ਭਾਰਤ, ਸਮਰਥਨ ਕਰਦਾ। ਉਸ ਤੋਂ ਬਾਅਦ ਇਸ ਤੇ ਆਨਸਰ ਆਪਣਾ ਇਹ ਹੈ। ਗੁੱਟ ਨਿਰਲੇਪ ਦੇਸ਼ਾਂ ਦੀ ਪਹਿਲੀ ਮੀਟਿੰਗ ਕਦੋਂ ਹੋਈ ਸੀ? ਗੁੱਟ ਨਿਰਲੇਪ ਦੇਸ਼ਾਂ ਦੀ ਪਹਿਲੀ ਮੀਟਿੰਗ ਕਦੋਂ ਹੋਈ ਸੀ? ਇਹ ਇਸ ਕੁਐਸਚਨ ਦਾ ਆਨਸਰ ਹੈ ਉੱਨੀ ਸੌ ਇਕਾਹਠ ਵਿੱਚ, ਉੱਨੀ ਸੌ ਇਕਾਹਠ ਦੇ ਵਿੱਚ। ਪੰਚਸ਼ੀਲ ਸਿਧਾਂਤ ਨੂੰ ਕਦੋਂ ਅਪਣਾਇਆ ਗਿਆ ਸੀਗਾ? ਪੰਚਸ਼ੀਲ ਸਿਧਾਂਤ ਨੂੰ ਅਪਣਾਇਆ ਗਿਆ ਸੀਗਾ ਚੁਰੰਜਾ 'ਚ, ਉੱਨੀ ਸੌ ਚੁਰੰਜਾ ਦੇ ਵਿੱਚ। ਪੰਚਸ਼ੀਲ ਕਿਹਨਾਂ ਦੇਸ਼ ਦੋ ਦੇਸ਼ਾਂ ਵਿਚਕਾਰ ਸਮਝੌਤਾ ਹੋਇਆ ਸੀਗਾ? ਤੇ ਪੰਚਸ਼ੀਲ ਦਾ ਸਮਝੌਤਾ ਹੋਇਆ ਸੀਗਾ ਭਾਰਤ ਤੇ ਚੀਨ ਦੇ ਵਿਚਕਾਰ, ਯਾਦ ਰੱਖਣਾ, ਭਾਰਤ ਤੇ ਚੀਨ ਦੇ ਵਿਚਕਾਰ। ਤਾਸ਼ਕੰਦ ਸਮਝੌਤਾ ਹੋਇਆ ਸੀ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ। ਹੇਠ ਲਿਖਿਆ ਵਿਸ਼ੇਸ਼ਤਾਵਾਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਭਾਰਤ ਦੀ ਗੁੱਟ ਨਿਰਲੇਪਤਾ ਦੀ ਨੀਤੀ ਦੀ ਹੈ? ਇਹ ਨਿਰਪੱਖਤਾ ਦੀ ਨੀਤੀ ਨਹੀਂ ਹੈ, ਗਲਤ ਹੈ। ਇਹ ਅਲਗਾਵਵਾਦੀ ਨੀਤੀ ਨਹੀਂ, ਇਹ ਸਕਾਰਾਤਮਕ ਨੀਤੀ ਹੈ, ਬਿਲਕੁਲ ਸਹੀ ਹੈ। ਉਪਰੋਕਤ ਸਾਰੇ, ਚਲੋ ਉਪਰੋਕਤ ਸਾਰੇ ਆਏ ਤੇ ਇੱਕ ਵਾਰ ਦੁਬਾਰਾ ਤੋਂ ਦੇਖ ਲੈਂਦੇ ਹਾਂ। ਇਹ ਨਿਰਪੱਖਤਾ ਦੀ ਨੀਤੀ ਨਹੀਂ ਹੈ। ਹਾਂ, ਨਿਰਪੱਖਤਾ ਦੀ ਨੀਤੀ ਕਿਵੇਂ ਨਹੀਂ ਹੈ ਕਿ ਨਿਰਪੱਖ ਨਹੀਂ ਹੋਣਾ, ਜਿੱਥੇ ਲੋੜ ਹੈ ਉੱਥੇ ਇੰਟਰਫੇਰੈਂਸ ਵੀ ਹੈ। ਇਸ ਹੈ ਇਹ ਅਲਗਾਵਵਾਦ ਦੀ ਨੀਤੀ ਨਹੀਂ ਹੈ। ਭਾਰਤ ਦੀ ਜਿਹੜੀ ਵਿਦੇਸ਼ ਨੀਤੀ ਹੈ, ਗੁੱਟ ਨਿਰਲੇਪਤਾ ਦੀ ਜਿਹੜੀ ਨੀਤੀ ਹੈ, ਇਹ ਅਲਗਾਵਵਾਦ ਦੀ ਵੀ ਨੀਤੀ ਨਹੀਂ ਹੈ, ਕਿਸੇ ਨੂੰ ਵੱਖ ਕਰਨ ਦੀ ਨੀਤੀ ਨਹੀਂ, ਸਗੋਂ ਜੋੜਨ ਦੀ ਨੀਤੀ ਸੀਗੀ। ਇਹ ਸਕਾਰਾਤਮਕ ਨੀਤੀ ਸੀ। ਇਸ ਦਾ ਆਨਸਰ ਹੈਗਾ ਡੀ, ਉਪਰੋਕਤ ਸਾਰੇ। ਹੇਠ ਲਿਖੇ ਲਾਭਾਂ ਵਿੱਚੋਂ ਕਿਹੜਾ ਲਾਭ ਭਾਰਤ ਲਈ ਗੁੱਟ ਨਿਰਲੇਪਤਾ ਦਾ ਹੈ? ਦੋਨਾਂ ਸ਼ਕਤੀ ਗੁੱਟਾਂ ਤੋਂ ਸਹਾਇਤਾ, ਠੀਕ ਹੈ। ਰਾਸ਼ਟਰੀ ਹਿੱਤਾਂ ਦੇ ਅਨੁਕੂਲ, ਠੀਕ ਹੈ। ਰਾਸ਼ਟਰ ਦੇ ਭਾਈਚਾਰੇ ਵਿੱਚ ਭਾਰਤ ਦੇ ਸਨਮਾਨ ਵਿੱਚ ਵਾਧਾ, ਠੀਕ ਹੈ। ਉਪਰੋਕਤ ਸਾਰੇ। ਸੋਲ੍ਹਵੇਂ ਦਾ ਆਨਸਰ ਵੀ ਹੈ ਡੀ, ਉਪਰੋਕਤ ਸਾਰੇ। ਹੁਣ ਚੱਲਦੇ ਹਾਂ ਸਤਾਰ੍ਹਵੇਂ ਦਾ ਆਨਸਰ ਵੱਲ ਵਧਦੇ ਹਾਂ ਆਪਾਂ। ਸਤਾਰ੍ਹਵਾਂ ਆਨਸਰ ਕੀ ਕਹਿੰਦਾ? ਵਿਦੇਸ਼ ਭਾਰਤ ਦੀ ਵਿਦੇਸ਼ ਨੀਤੀ ਦੇ ਸੰਬੰਧ ਵਿੱਚ ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਕਥਨ ਗਲਤ ਹੈ? ਗੁੱਟ ਨਿਰਲੇਪਤਾ ਭਾਰਤ ਦੀ ਵਿਦੇਸ਼ ਨੀਤੀ ਦਾ ਮੁੱਖ ਪ੍ਰਮੁੱਖ ਸਿਧਾਂਤ ਹੈ, ਸਹੀ ਹੈ। ਭਾਰਤ ਦੇ ਵਿਦੇਸ਼ ਨੀਤੀ ਦੀ ਮੁੱਖ ਉਦੇਸ਼ ਵਿਸ਼ਵ ਸ਼ਾਂਤੀ ਅਤੇ ਸੁਰੱਖਿਆ ਨੂੰ ਬਣਾਏ ਰੱਖਣਾ ਹੈ, ਸਹੀ ਹੈ। ਉਸ ਤੋਂ ਬਾਅਦ ਭਾਰਤ ਨੇ ਸਾਮਰਾਜਵਾਦ ਅਤੇ ਬਸਤੀਵਾਦ ਦਾ ਹਮੇਸ਼ਾ ਸਮਰਥਨ ਕੀਤਾ? ਨਹੀਂ, ਇੱਦਾਂ ਨਹੀਂ ਕੀਤਾ। ਦੂਸਰੇ ਦੇਸ਼ਾਂ 'ਤੇ ਕਬਜ਼ਾ ਕਰਨਾ ਜਾਂ ਦੂਸਰੇ ਦੇਸ਼ਾਂ ਜਾ ਕੇ ਬਸਤੀ ਬਣਾਉਣਾ ਭਾਰਤ ਨੇ ਕਦੇ ਸਮਰਥਨ ਨਹੀਂ ਕੀਤਾ। ਅਤੇ ਭਾਰਤ ਦਾ ਸੰਯੁਕਤ ਰਾਸ਼ਟਰ ਵਿੱਚ ਪੂਰਨ ਵਿਸ਼ਵਾਸ ਇਹ ਹੈ, ਠੀਕ ਹੈ। ਯਾਨੀ ਕਿ ਤਿੰਨ ਸਹੀ ਹੈ ਇਹਦਾ ਹੈ ਤੇ ਗਲਤ ਆਪਾਂ ਚੁਣਨਾ ਸੀ, ਗਲਤ ਹੈ ਸੀ, ਤੇ ਆਪਣਾ ਆਨਸਰ ਹੈ ਸੀ। ਠੀਕ ਹੈ, ਇਹ ਹੈ ਉਹਦੇ ਆਨਸਰ, ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਅੱਗੇ ਵਧਦੇ ਹਾਂ ਆਪਾਂ ਇੱਕ ਸ਼ਬਦ ਵਾਲੇ ਪ੍ਰਸ਼ਨ ਉੱਤਰ ਵੱਲ। ਇੱਕ ਸ਼ਬਦ ਵਾਲੇ ਪਹਿਲੇ ਪ੍ਰਸ਼ਨ ਉੱਤਰ ਦੇ ਵਿੱਚ ਪਹਿਲਾ ਹੈ, ਕਿਸੇ ਦੇਸ਼ ਦੁਆਰਾ ਦੂਸਰੇ ਦੇਸ਼ ਨਾਲ ਸੰਬੰਧਾਂ ਦੇ ਬਾਰੇ ਜਿਹੜੀ ਨੀਤੀ ਅਪਣਾਈ ਜਾਂਦੀ ਹੈ ਉਸ ਨੀਤੀ ਨੂੰ ਕੀ ਕਹਿੰਦੇ ਆ? ਉਸ ਨੂੰ ਕੀ ਕਹਿੰਦੇ ਹਨ? ਉਸ ਨੂੰ ਵਿਦੇਸ਼ ਨੀਤੀ ਕਹਿੰਦੇ ਹਨ। ਭਾਰਤ ਦੀ ਵਿਦੇਸ਼ ਨੀਤੀ ਨੂੰ ਨਿਰਧਾਰਿਤ ਕਰਨ ਵਾਲਾ ਕੋਈ ਇੱਕ ਮਹੱਤਵਪੂਰਨ ਤੱਤ ਲਿਖੋ। ਰਾਸ਼ਟਰੀ ਹਿੱਤ ਹਰ ਇੱਕ ਦੇਸ਼ ਦਾ ਹੁੰਦਾ ਹੈ। ਭਾਰਤ ਦੀ ਵਿਦੇਸ਼ ਨੀਤੀ ਬਾਰੇ ਭਾਰਤੀ ਸੰਵਿਧਾਨ ਦੇ ਕਿਹੜੇ ਭਾਗ ਵਿੱਚ, ਕਿਹੜੀ ਧਾਰਾ ਵਿੱਚ ਵਰਣਨ ਕੀਤਾ ਗਿਆ? ਤੇ ਭਾਗ ਚੌਥਾ ਹੈ, ਧਾਰਾ ਇਕਵੰਜਾ ਹੈ। ਭਾਰਤ ਦੀ ਵਿਦੇਸ਼ ਨੀਤੀ ਦਾ ਕੋਈ ਇੱਕ ਮੂਲ ਸਿਧਾਂਤ ਲਿਖੋ। ਵਿਸ਼ਵ ਸ਼ਾਂਤੀ। ਸੁਤੰਤਰਤਾ ਪ੍ਰਾਪਤੀ ਤੋਂ ਬਾਅਦ ਭਾਰਤ ਦੀ ਵਿਦੇਸ਼ ਨੀਤੀ ਦੇ ਮੁੱਖ ਨਿਰਮਾਤਾ ਕੌਣ ਸਨ? ਪੰਡਿਤ ਜਵਾਹਰ ਲਾਲ ਨਹਿਰੂ। ਕੀ ਰਾਸ਼ਟਰਮੰਡਲ ਦੀ ਮੈਂਬਰਸ਼ਿਪ ਭਾਰਤ ਦੀ ਪ੍ਰਭੂਸੱਤਾ ਦਾ ਦੀ ਉਲੰਘਣਾ ਹੈ? ਨਹੀਂ। ਰਾਸ਼ਟਰਮੰਡਲ ਉਹ ਦੇਸ਼ ਹਨ ਜਿਹੜੇ ਕਿ ਕਦੇ ਇੰਗਲੈਂਡ ਦੇ ਅਧੀਨ ਹੁੰਦੇ ਸਨ, ਉਹ ਉਹਨਾਂ ਨੇ ਆਪਣਾ ਇੱਕ ਗੁੱਟ ਬਣਾਇਆ ਹੈ, ਇੱਕ ਗਰੁੱਪ ਬਣਾਇਆ ਹੈ, ਉਸ ਨੂੰ ਰਾਸ਼ਟਰਮੰਡਲ ਕਿਹਾ ਜਾਂਦਾ ਹੈ। ਇਹਦੇ ਵਿੱਚ ਸਾਡੀ ਪ੍ਰਭੂਸੱਤਾ 'ਤੇ ਕੋਈ ਖਤਰਾ ਨਹੀਂ ਕਿਸੇ ਚੀਜ਼ ਦਾ। ਭਾਰਤ ਦਾ ਨਸਲੀ ਵਿਤਕਰੇ ਦੀ ਨੀਤੀ ਪ੍ਰਤੀ ਕੀ ਰੁਖ ਰਿਹਾ ਹੈ? ਭਾਰਤ ਨੇ ਹਮੇਸ਼ਾ ਵਿਰੋਧ ਕੀਤਾ ਨਸਲੀ ਵਿਤਕਰੇ ਦਾ।
ਇੱਥੇ ਤੇ ਇਹ ਗੱਲ ਜ਼ਰੂਰ ਦੱਸਾਂਗਾ ਕਿ ਵੀ ਨਸਲੀ ਵਿਰੋਧ ਕੀਤਾ ਜਾਂਦਾ, ਪਰ ਇੱਥੇ ਜਿਹੜੀ ਜਾਤ ਪਾਤ ਤੇ ਇੰਨੀਆਂ ਗੱਲਾਂ ਹੁੰਦੀਆਂ, ਉਹਦਾ ਵਿਰੋਧ ਭਾਰਤ ਦੇ ਵਿੱਚ ਪ੍ਰਮੁੱਖਤਾ ਨਾਲ ਨਹੀਂ ਕੀਤਾ ਗਿਆ, ਜਦਕਿ ਹੁਣ ਜਾਤ, ਛੂਤ ਛਾਤ ਇਹ ਸਾਰੀ ਚੀਜ਼ਾਂ ਨੂੰ ਪ੍ਰਮੁੱਖਤਾ ਨਾਲ ਖਤਮ ਕਰ ਦੇਣਾ ਚਾਹੀਦਾ, ਪਰ ਹਜੇ ਵੀ ਪਰਸਿਸਟ ਕਰਦਾ ਹੈ। ਭਾਰਤ ਆਪਣੇ ਗੁਆਂਢੀ ਦੇਸ਼ਾਂ ਨਾਲ ਕਿਹੋ ਜਿਹਾ ਸੰਬੰਧ ਬਣਾਏ ਰੱਖਣਾ ਚਾਹੁੰਦਾ ਹੈ? ਮਿੱਤਰਤਾਪੂਰਵਕ ਸੰਬੰਧ। ਭਾਰਤ ਦਾ ਸੈਨਿਕ ਸਮਝੌਤਿਆਂ ਪ੍ਰਤੀ ਕੀ ਦ੍ਰਿਸ਼ਟੀਕੋਣ ਹੈ? ਵਿਰੋਧ ਕਰਨਾ। ਭਾਰਤ ਨਹੀਂ ਚਾਹੁੰਦਾ ਕਿ ਲੋਕ ਆਪਸ 'ਚ ਸੈਨਿਕ ਸੰਬੰਧ ਕਰਨ ਦੇਸ਼ ਜਿਸ, ਜਿਸ ਨਾਲ ਦੂਸਰੇ ਦੇਸ਼ਾਂ ਨੂੰ ਖਤਰਾ ਹੋਵੇ ਔਰ ਵਿਸ਼ਵ ਸ਼ਾਂਤੀ ਨੂੰ ਖਤਰਾ ਹੋਵੇ। ਆਪਣੀ ਪਰਮਾਣੂ ਨੀਤੀ ਦੇ ਅੰਤਰਗਤ ਭਾਰਤ ਪਰਮਾਣੂ ਸ਼ਕਤੀ ਦਾ ਪ੍ਰਯੋਗ ਕਿਹੜੇ ਉਦੇਸ਼ ਦੀ ਪ੍ਰਾਪਤੀ ਲਈ ਕਰਨਾ ਚਾਹੁੰਦਾ ਹੈ? ਸ਼ਾਂਤੀਮਈ ਉਦੇਸ਼ ਲਈ। ਭਾਰਤ ਅਤੇ ਚੀਨ ਵਿਚਕਾਰ ਪੰਚਸ਼ੀਲ ਸਮਝੌਤਾ ਕਦੋਂ ਹੋਇਆ ਸੀ? ਉੱਨੀ ਸੌ ਚੁਰੰਜਾ ਦੇ ਵਿੱਚ। ਪੰਚਸ਼ੀਲ ਸਮਝੌਤੇ ਦਾ ਕੋਈ ਇੱਕ ਸਿਧਾਂਤ ਲਿਖੋ। ਸ਼ਾਂਤਮਈ ਸਹਿਹੋਂਦ। ਭਾਰਤ ਦੁਆਰਾ ਸ਼ਕਤੀ ਗੁੱਟਾਂ ਵਿੱਚ ਸ਼ਾਮਿਲ ਨਾ ਹੋਣ ਅਤੇ ਸੁਤੰਤਰ ਵਿਦੇਸ਼ ਨੀਤੀ ਦਾ ਨਿਰਮਾਣ ਕਰਨ ਦੀ ਨੀਤੀ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਗੁੱਟ ਗੁੱਟ ਨਿਰਲੇਪਤਾ ਦੀ ਨੀਤੀ ਕਿਹਾ ਜਾਂਦਾ ਹੈ ਜਾਂ ਨੌਨ ਅਲਾਈਨਮੈਂਟ ਦੀ ਨੀਤੀ ਕਿਹਾ ਜਾਂਦਾ ਹੈ। ਚਲੋ ਅਗਲੇ ਪ੍ਰਸ਼ਨ ਤੇ ਮੂਵ ਕਰਦੇ ਹਾਂ। ਪੂਰਬ ਦੇ ਦੇਸ਼ਾਂ ਪ੍ਰਤੀ ਭਾਰਤ ਦੀ ਕੀ ਨੀਤੀ ਹੈ? ਪੂਰਬ ਵੱਲ ਦੇਖੋ ਵਾਲੀ ਨੀਤੀ ਹੈ, ਯਾਨੀ ਕਿ look to east, look towards east ਦੇਖੋ, ਯਾਨੀ ਕਿ ਬਿਜ਼ਨਸ ਲਈ ਔਰ ਬਾਕੀ ਚੀਜ਼ਾਂ ਲਈ ਪਹਿਲੇ ਪੂਰਬ ਆਪਸ 'ਚ ਸਹਿਯੋਗ ਕਰਨ, ਇਸ ਦੇ ਨਾਲ ਇਹ ਸੰਬੰਧਿਤ ਹੈ। ਸੰਯੁਕਤ ਰਾਸ਼ਟਰ ਪ੍ਰਤੀ ਭਾਰਤ ਦਾ ਕੀ ਦ੍ਰਿਸ਼ਟੀਕੋਣ ਹੈ? ਪੂਰਨ ਸਹਿਯੋਗ ਵਾਲਾ ਦ੍ਰਿਸ਼ਟੀਕੋਣ ਹੈ। ਭਾਰਤ ਅਤੇ ਚੀਨ ਦੁਆਰਾ ਉੱਨੀ ਸੌ ਚੁਰੰਜਾ ਵਿੱਚ ਕੀਤੇ ਗਏ ਸਮਝੌਤੇ ਨੂੰ ਕੀ ਕਿਹਾ ਜਾਂਦਾ ਹੈ? ਤੇ ਉਸ ਨੂੰ ਪੰਚਸ਼ੀਲ ਸਮਝੌਤਾ ਕਿਹਾ ਜਾਂਦਾ ਹੈ। ਪੰਚਸ਼ੀਲ ਸਮਝੌਤਾ ਕਿਹੜੇ ਦੋ ਦੇਸ਼ਾਂ ਦੇ ਵਿਚਕਾਰ ਹੋਇਆ ਸੀਗਾ? ਭਾਰਤ ਅਤੇ ਚੀਨ ਦੇ ਵਿਚਕਾਰ ਹੋਇਆ ਸੀਗਾ। ਭਾਰਤ ਨੇ ਪੋਖਰਨ ਵਿਖੇ ਵਿਖੇ ਤਿੰਨ ਪਰਮਾਣੂ ਧਮਾਕੇ ਕਦੋਂ ਕੀਤੇ? ਤੇ ਇਹ ਹੈ ਉੱਨੀ ਸੌ ਅਠਾਨਵੇਂ ਚ ਕੀਤਾ ਸੀ, ਗਿਆਰਾਂ ਮਈ ਉੱਨੀ ਸੌ ਅਠਾਨਵੇਂ। ਆਜੋ ਹੁਣ ਕਰਦੇ ਹਾਂ ਖਾਲੀ ਥਾਵਾਂ, ਫਿਲ ਇਨ ਦਾ ਬਲੈਂਕਸ। ਪਹਿਲਾ ਪ੍ਰਸ਼ਨ ਹੈ, ਅੱਜ ਦੇ ਅੱਜ ਦੇ ਯੁੱਗ ਵਿੱਚ ਹਰ ਇੱਕ ਵੱਡੇ ਤੋਂ ਵੱਡੇ ਅਤੇ ਛੋਟੇ ਛੋਟੇ ਦੇਸ਼ ਨੂੰ ਦੂਜੇ ਦੇਸ਼ਾਂ ਨਾਲ ਸੰਬੰਧ ਕਾਇਮ ਕਰਨੇ ਪੈਂਦੇ ਹਨ। ਯੈਸ, ਇੱਥੇ ਸੰਬੰਧ ਆ ਜਾਏਗਾ। ਭਾਰਤ ਵਿਦੇਸ਼ ਨੀਤੀ ਬਾਰੇ ਸੰਵਿਧਾਨ ਦੇ ਭਾਗ ਚੌਥੇ ਅਤੇ ਅਨੁਛੇਦ ਇਕਵੰਜਾ ਵਿੱਚ ਦਰਜ ਹੈ। ਚੌਥਾ ਤੇ ਇਕਵੰਜਾ ਵਿੱਚ ਦਰਜ ਹੈ। ਇਸ ਚੌਥੇ ਨੂੰ ਇਵੇਂ ਵੀ ਚੌਥਾ ਲਿਖਿਆ ਜਾਂਦਾ ਹੈ, ਯਾਦ ਰੱਖਣਾ। ਸੁਤੰਤਰਤਾ ਪ੍ਰਾਪਤੀ ਤੋਂ ਬਾਅਦ ਭਾਰਤ ਦੇ ਵਿਦੇਸ਼ ਨੀਤੀ ਦੇ ਨਿਰਮਾਤਾ ਪੰਡਿਤ ਜਵਾਹਰ ਲਾਲ ਨਹਿਰੂ ਸਨ। ਇੱਥੇ ਆ ਜਾਏਗਾ ਪੰਡਿਤ ਜਵਾਹਰ ਲਾਲ ਨਹਿਰੂ। ਭਾਰਤ ਆਪਣੇ ਗੁਆਂਢੀ ਦੇਸ਼ਾਂ ਨਾਲ ਸੰਬੰਧਾਂ ਨੂੰ ਬਣਾਏ ਰੱਖਣਾ ਚਾਹੁੰਦਾ ਹੈ। ਇੱਥੇ ਅੱਛੇ ਸੰਬੰਧਾਂ ਨੂੰ ਬਣਾਏ ਰੱਖਣਾ ਚਾਹੁੰਦਾ ਹੈ ਜਾਂ ਮਿੱਤਰਤਾਪੂਰਵਕ ਸੰਬੰਧਾਂ ਨੂੰ ਬਣਾਏ ਰੱਖਣਾ ਚਾਹੁੰਦਾ ਹੈ।
ਭਾਰਤ ਦੀ ਇਤਿਹਾਸਕ ਪਰੰਪਰਾ ਵਿਸ਼ਵ ਸ਼ਾਂਤੀ ਦਾ ਸਮਰਥਨ ਕਰਨ ਦੀ ਰਹੀ ਹੈ, ਵਿਸ਼ਵ ਸ਼ਾਂਤੀ ਦਾ ਸਮਰਥਨ ਕਰਨ ਦੀ ਰਹੀ ਹੈ। ਅਗਲਾ ਹੈ, ਗੁੱਟ ਨਿਰਲੇਪਤਾ ਭਾਰਤ ਦੀ ਡੈਸ਼ ਨੀਤੀ ਦੀ ਮਹੱਤਵਪੂਰਨ ਵਿਸ਼ੇਸ਼ਤਾ ਹੈ। ਭਾਰਤ ਦੀ ਵਿਦੇਸ਼ ਨੀਤੀ ਦੀ ਮਹੱਤਵਪੂਰਨ, ਹੈ ਨਾ, ਵਿਦੇਸ਼ ਨੀਤੀ ਦੀ ਮਹੱਤਵਪੂਰਨ ਵਿਸ਼ੇਸ਼ਤਾ। ਅਸੀਂ ਗੁੱਟ ਨਿਰਲੇਪਤਾ ਨੂੰ ਪ੍ਰੈਫਰ ਕੀਤਾ। ਅਸੀਂ ਚਾਹੁੰਦੇ ਸੀ ਕਿ ਦੁਨੀਆ ਗੁੱਟਾਂ 'ਚ ਵੰਡ ਕੇ ਆਪਸ 'ਚ ਲੜਦੇ ਨਾ ਰਹਿਣ। ਭਾਰਤ ਆਤੰਕਵਾਦੀ ਵਿਰੋਧ ਗੱਠਜੋੜ ਦਾ ਸਮਰਥਕ ਹੈ, ਇੱਦਾਂ ਦੇ ਗੱਠਜੋੜ ਦਾ ਸਮਰਥਕ ਹੈ ਅਤੇ ਮੈਂਬਰ ਵੀ ਹੈ ਇੱਦਾਂ ਦੇ ਗੱਠਜੋੜਾਂ ਦਾ। ਭਾਰਤ ਸੈਨਿਕ ਗਠਬੰਧਨ ਦਾ ਡੈਸ਼ ਕਰਦਾ ਹੈ, ਵਿਰੋਧ ਕਰਦਾ ਹੈ ਕਿ ਲੋਕੀ ਸੈਨਿਕ ਗਠਬੰਧਨ ਨਾ ਕਰਨ। ਸੈਨਿਕ ਗਠਬੰਧਨ ਕਰਨ ਕਰਨ ਦੇ ਕਾਰਨ ਲੜਾਈ ਦੇ ਚਾਂਸਸ ਬਣਦੇ ਹੈ। ਭਾਰਤ ਸੀਟੋ ਸਮਝੌਤੇ ਦਾ ਮੈਂਬਰ ਡੈਸ਼ ਸੀ, ਨਹੀਂ ਸੀ। ਇੱਥੇ ਕੀ ਆਏਗਾ? ਨਹੀਂ ਸੀ, ਨਹੀਂ। ਭਾਰਤ ਅੰਤਰਰਾਸ਼ਟਰੀ ਵਿਵਾਦਾਂ ਦੇ ਸ਼ਾਂਤੀਪੂਰਨ ਹੱਲ ਵਿੱਚ ਵਿਸ਼ਵਾਸ ਰੱਖਦਾ। ਇੱਥੇ ਸ਼ਾਂਤੀਪੂਰਨ ਆ ਜਾਏਗਾ ਜਾਂ ਸ਼ਾਂਤੀਪੂਰਵਕ ਆ ਜਾਏਗਾ। ਭਾਰਤ ਦੀ ਵਿਦੇਸ਼ ਨੀਤੀ ਦਾ ਬੁਨਿਆਦੀ ਸਿਧਾਂਤ ਨਸਲੀ ਵਿਤਕਰੇ ਦੀ ਨੀਤੀ ਦਾ ਵਿਰੋਧ ਕਰਨਾ ਹੈ, ਇੱਥੇ ਵਿਰੋਧ ਆ ਜਾਏਗਾ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਉਪਨਿਵੇਸ਼ਵਾਦ ਦਾ ਡੈਸ਼ ਕਰਦਾ ਹੈ, ਵਿਰੋਧ ਕਰਦਾ ਹੈ। ਉਪਨਿਵੇਸ਼ਵਾਦ ਹੈ ਕਿ ਦੂਸਰੇ ਦੇਸ਼ਾਂ ਵਿੱਚ ਜਾ ਕੇ ਆਪਣੀ ਛਾਉਣੀ ਸਟੈਬਲਿਸ਼ ਕਰ ਲੈਣਾ ਜਾਂ ਫਿਰ ਉੱਥੇ ਕਿਸੇ ਤਰੀਕੇ ਨਾਲ ਵੀ ਉਹਨਾਂ ਦੇ ਇੰਟਰਫੇਰੈਂਸ ਕਰਨਾ, ਪੈਸੇ ਹੈਲਪ ਦੇ ਕੇ ਸਾਰਾ ਆ ਜਾਏਗਾ ਉਪਨਿਵੇਸ਼ਵਾਦ ਦੇ ਵਿੱਚ। ਜਿੱਦਾਂ ਸਾਡੇ ਅੰਗਰੇਜ਼ ਇੱਥੇ ਆਏ ਸੀਗੇ, ਇੱਥੇ ਕਬਜ਼ਾ ਕਰ ਲਿਆ, ਉਹ ਉਪਨਿਵੇਸ਼ਵਾਦ ਨੀਤੀ ਸੀ ਉਹਨਾਂ ਦੀ। ਭਾਰਤ ਹਥਿਆਰਬੰਦੀ ਅਤੇ ਸੈਨਿਕ ਸ਼ਕਤੀ ਨੂੰ ਡੈਸ਼ ਲਈ ਖਤਰਾ ਮੰਨਦਾ ਹੈ, ਵਿਸ਼ਵ ਸ਼ਾਂਤੀ ਲਈ, ਪੂਰੀ ਦੁਨੀਆ ਲਈ ਖਤਰਾ ਮੰਨਦਾ ਹੈ। ਇੱਥੇ ਆ ਜਾਏਗਾ ਵਿਸ਼ਵ ਸ਼ਾਂਤੀ ਲਈ ਜਾਂ ਪੂਰੀ ਦੁਨੀਆ ਲਈ। ਪੰਚਸ਼ੀਲ ਸਿਧਾਂਤਾਂ ਨੂੰ ਉਨੱਤੀ ਅਪ੍ਰੈਲ ਡੈਸ਼ ਨੂੰ ਅਪਣਾਇਆ ਗਿਆ ਸੀ, ਉਨੱਤੀ ਅਪ੍ਰੈਲ ਉੱਨੀ ਸੌ ਚੁਰੰਜਾ ਨੂੰ ਅਪਣਾਇਆ ਗਿਆ ਸੀਗਾ। ਤੇ ਅਗਲਾ ਪ੍ਰਸ਼ਨ ਹੈ, ਭਾਰਤ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਅਤੇ ਚੀਨੀ ਪ੍ਰਧਾਨ ਮੰਤਰੀ ਚਾਓ ਐਨ ਲਾਈ ਦੁਆਰਾ ਪੰਚਸ਼ੀਲ ਸਮਝੌਤੇ ਤੇ ਦਸਤਖਤ ਕੀਤੇ ਗਏ ਸਨ। ਇੱਥੇ ਆ ਜਾਏਗਾ ਪੰਚਸ਼ੀਲ ਸਮਝੌਤੇ ਤੇ ਦਸਤਖਤ ਕੀਤੇ ਗਏ ਸਨ। ਭਾਰਤ ਨੇ ਅਕਤੂਬਰ ਡੈਸ਼ ਨੂੰ ਤੀਹ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਭਾਰਤ ਨੇ ਮੁੱਢਲੇ ਮੈਂਬਰ ਦੇ ਤੌਰ ਤੇ ਸੰਯੁਕਤ ਰਾਸ਼ਟਰ ਦੇ ਚਾਰਟਰ ਤੇ ਦਸਤਖਤ ਕੀਤੇ ਸੀਗੇ। ਯੈਸ, ਇੱਥੇ ਆਏਗਾ ਉੱਨੀ ਸੌ ਪੰਤਾਲੀ ਉਸ ਡੈਸ਼ ਦੇ ਵਿੱਚ। ਅੱਗੇ ਹੈ, ਭਾਰਤ ਪਰਮਾਣੂ ਸ਼ਕਤੀ ਡੈਸ਼ ਉਦੇਸ਼ਾਂ ਲਈ ਵਰਤੋਂ ਦੇ ਵਚਨਬੱਧ ਹੈ, ਸ਼ਾਂਤੀਪੂਰਵਕ ਸ਼ਕਤੀ ਲਈ ਔਰ ਅੱਗੇ ਵਧਾਉਣ ਲਈ, ਡਿਵੈਲਪਮੈਂਟ ਪਰਪਸ ਲਈ, ਨਾਟ ਫॉर ਡਿਸਟਰਕਸ਼ਨ ਪਰਪਸ। ਤੇ ਇਹ ਆ ਜਾਏਗਾ ਇੱਥੇ, ਸ਼ਾਂਤੀਪੂਰਵਕ ਲਿਖ ਸਕਦੇ ਹੋ, ਡਿਵੈਲਪਮੈਂਟ ਪਰਪਸ ਵੀ ਲਿਖ ਸਕਦੇ ਹੋ। ਤੇ ਇਹ ਸਨ ਸਾਡੇ ਫਿਲ ਇਨ ਦਾ ਬਲੈਂਕਸ, ਯਾਨੀ ਕਿ ਖਾਲੀ ਥਾਵਾਂ। ਤੇ ਅੱਗੇ ਸਹੀ ਤੇ ਗਲਤ ਪ੍ਰਸ਼ਨ ਉੱਤਰ ਕਰਦੇ ਹਾਂ।
ਪਹਿਲਾ ਪ੍ਰਸ਼ਨ ਹੈ, ਭਾਰਤ ਦੀ ਵਿਦੇਸ਼ ਨੀਤੀ ਦਾ ਮੁੱਖ ਉਦੇਸ਼ ਭਾਰਤ ਦੀ ਏਕਤਾ, ਅਖੰਡਤਾ ਅਤੇ ਰਾਜਨੀਤਿਕ ਸੁਤੰਤਰਤਾ ਨੂੰ ਕਾਇਮ ਰੱਖਣਾ ਹੈ। ਸਹੀ ਹੈ। ਪੰਡਿਤ ਜਵਾਹਰ ਲਾਲ ਨਹਿਰੂ ਭਾਰਤ ਦੇ ਵਿਦੇਸ਼ ਨੀਤੀ ਦੇ ਪ੍ਰਮੁੱਖ ਨਿਰਮਾਤਾ ਕਿਹਾ ਜਾਂਦਾ ਹੈ। ਸਹੀ ਹੈ। ਭਾਰਤ ਦੀ ਵਿਦੇਸ਼ ਨੀਤੀ ਉੱਤੇ ਸੰਵਿਧਾਨ ਦਾ ਕੋਈ ਪ੍ਰਭਾਵ ਨਹੀਂ ਹੈ। ਗਲਤ ਹੈ। ਸੰਵਿਧਾਨ ਦਾ ਪ੍ਰਭਾਵ ਸੰਵਿਧਾਨ ਦੇ ਵਿੱਚ ਜ਼ਿਕਰ ਵੀ ਹੈ, ਭਾਗ ਚੌਥੇ ਧਾਰਾ ਇਕਵੰਜਾ 'ਚ। ਭੂਗੋਲਿਕ ਤੱਤਾਂ ਦਾ ਭਾਰਤ ਦੀ ਵਿਦੇਸ਼ ਨੀਤੀ ਨਾਲ ਕੋਈ ਸੰਬੰਧ ਨਹੀਂ ਹੈ। ਇਹ ਵੀ ਗਲਤ ਹੈ। ਹੈ ਭੂਗੋਲਿਕ ਤੱਤ ਬੜਾ ਇੰਪੋਰਟੈਂਟ ਰੋਲ ਪਲੇ ਕਰਦਾ ਫੋਰਨ ਪਾਲਿਸੀ ਬਣਾਉਣ ਦੇ ਵਿੱਚ। ਭਾਰਤ ਦੀ ਵਿਦੇਸ਼ ਨੀਤੀ ਨਿਰਧਾਰਿਤ ਕਰਨ ਵਾਲੇ ਵਿੱਚ ਆਰਥਿਕ ਤੱਤਾਂ ਨੇ ਕੋਈ ਭੂਮਿਕਾ ਨਹੀਂ ਨਿਭਾਈ ਹੈ। ਇਹ ਵੀ ਗਲਤ ਹੈ। ਬਹੁਤ ਆਰਥਿਕ ਫੈਕਟਰ ਬੜਾ ਇੰਪੋਰਟੈਂਟ ਰੋਲ ਪਲੇ ਕਰਦਾ ਹੈ। ਅਗਲਾ ਪ੍ਰਸ਼ਨ ਹੈ, ਭਾਰਤ ਦੀ ਵਿਦੇਸ਼ ਨੀਤੀ ਉੱਤੇ ਅੰਤਰਰਾਸ਼ਟਰੀ ਤੱਤਾਂ ਦਾ ਪ੍ਰਭਾਵ ਹੈ। ਅੰਤਰਰਾਸ਼ਟਰੀ ਦਾ ਪ੍ਰਭਾਵ ਹੁੰਦਾ ਹੈ, ਆਬਵੀਅਸਲੀ ਹੈ, ਇੰਟਰਨੈਸ਼ਨਲ ਇਨਫਲੂਐਂਸਿਸ ਹੁੰਦੇ ਨੇ ਇਹਦੇ 'ਚ। ਭਾਰਤ ਆਪਣੇ ਗੁਆਂਢੀ ਦੇਸ਼ਾਂ ਨਾਲ ਮਿੱਤਰਤਾਪੂਰਵਕ ਸੰਬੰਧ ਬਣਾਏ ਰੱਖਣਾ ਰੱਖਣ ਦਾ ਚਾਹਵਾਨ ਹੈ। ਬਿਲਕੁਲ ਸਹੀ ਹੈ। ਗੁੱਟ ਨਿਰਲੇਪਤਾ ਭਾਰਤ ਦੀ ਵਿਦੇਸ਼ ਨੀਤੀ ਦਾ ਸਿਧਾਂਤ ਹੈ। ਸਹੀ ਹੈ। ਕਿਸੇ ਵੀ ਸ਼ਕਤੀ ਧੜੇ ਵਿੱਚ ਸ਼ਾਮਿਲ ਨਾ ਹੋਣਾ ਗੁੱਟ ਨਿਰਲੇਪਤਾ ਦਾ ਦੀ ਵਿਸ਼ੇਸ਼ਤਾ ਹੈ। ਇਹ ਵੀ ਸਹੀ ਹੈ। ਗੁੱਟ ਨਿਰਲੇਪਤਾ ਦਾ ਅਰਥ ਅੰਤਰਰਾਸ਼ਟਰੀ ਸਮੱਸਿਆ ਤੋਂ ਦੂਰ ਰਹਿਣਾ, ਇਹ ਗਲਤ ਹੈ। ਇਹਦਾ ਅਰਥ ਨਹੀਂ ਹੈ, ਕਿਉਂਕਿ ਗੁੱਟ ਤੋਂ ਅਲੱਗ ਹੋ ਕੇ ਵੀ ਅੰਤਰਰਾਸ਼ਟਰੀ ਮੈਟਰ ਤੇ ਪੂਰਾ ਧਿਆਨ ਰੱਖਣਾ ਤੇ ਉਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨਾ। ਚਲੋ ਅਗਲੇ ਪ੍ਰਸ਼ਨ ਕਰਦੇ ਹਾਂ। ਭਾਰਤ ਗੁੱਟ ਨਿਰਲੇਪਤਾ ਦੀ ਨੀਤੀ ਦੇ ਕਾਰਨ ਅਮਰੀਕਾ ਦੇ ਸੰਗਠਨ ਨਾਟੋ ਦਾ ਮੈਂਬਰ ਬਣਿਆ ਨਹੀਂ। ਗਲਤ ਹੈ, ਨਹੀਂ ਬਣਿਆ। ਤੇ ਇਹਦਾ ਆਨਸਰ ਕੀ ਹੋਏਗਾ? ਗਲਤ। ਗੁੱਟਲੇਪਤਾ ਗੁੱਟ ਨਿਰਲੇਪਤਾ ਦੀ ਨੀਤੀ ਦੇ ਕਾਰਨ ਭਾਰਤ ਦਾ ਅੰਤਰਰਾਸ਼ਟਰੀ ਪੱਧਰ ਤੇ ਸਨਮਾਨ ਘੱਟ ਹੋਇਆ। ਗਲਤ ਹੈ, ਸਨਮਾਨ ਵਧਿਆ ਭਾਰਤ ਦਾ। ਵਿਸ਼ਵ ਸ਼ਾਂਤੀ ਅਤੇ ਸੁਰੱਖਿਆ ਭਾਰਤ ਵਿਦੇਸ਼ ਨੀਤੀ ਦਾ ਪ੍ਰਮੁੱਖ ਸਿਧਾਂਤ ਹੈ। ਸਹੀ ਹੈ। ਭਾਰਤ ਸੰਯੁਕਤ ਰਾਸ਼ਟਰ ਨੂੰ ਹੋਰ ਵੀ ਪ੍ਰਭਾਵਸ਼ਾਲੀ ਬਣਾਏ ਜਾਣ ਦੇ ਹੱਕ ਵਿੱਚ ਹੈ ਜਾਂ ਸਮਰਥਕ ਹੈ। ਸਹੀ ਹੈ। ਭਾਰਤ ਪਰਮਾਣੂ ਸ਼ਕਤੀ ਦਾ ਪ੍ਰਯੋਗ ਸ਼ਾਂਤੀਮਈ ਉਦੇਸ਼ਾਂ ਦੀ ਕੀਤੇ ਜਾਣ ਦੇ ਹੱਕ ਵਿੱਚ ਹੈ। ਸਹੀ ਹੈ। ਭਾਰਤ ਨਿਸ਼ਸਤਰੀਕਰਨ ਦਾ ਸਮਰਥਕ ਹੈ। ਸਹੀ ਹੈ। ਭਾਰਤ ਰਾਸ਼ਟਰੀ ਮੰਡਲ ਦਾ ਮੈਂਬਰ ਨਹੀਂ ਹੈ। ਗਲਤ ਹੈ। ਰਾਸ਼ਟਰੀ ਮੈਂਬਰ ਦਾ ਮੈਂਬਰ ਹੈ ਭਾਰਤ। ਅਗਲਾ ਪ੍ਰਸ਼ਨ ਹੈ, ਭਾਰਤ ਨਸਲਵਾਦ, ਸਾਮਰਾਜਵਾਦ ਅਤੇ ਬਸਤੀਵਾਦ ਦਾ ਸਮਰਥਕ। ਗਲਤ ਹੈ, ਇਹਨਾਂ ਦਾ ਵਿਰੋਧੀ ਹੈ ਭਾਰਤ। ਭਾਰਤ ਨੇ ਹਮੇਸ਼ਾ ਉਪਨਿਵੇਸ਼ਵਾਦ ਦਾ ਸਮਰਥਨ ਕੀਤਾ। ਇਹ ਵੀ ਗਲਤ ਹੈ, ਹਮੇਸ਼ਾ ਵਿਰੋਧ ਕੀਤਾ ਉਪਨਿਵੇਸ਼ਵਾਦ ਦਾ। ਉਸ ਤੋਂ ਬਾਅਦ ਹੈ, ਭਾਰਤ ਹਥਿਆਰਬੰਦ ਅਤੇ ਸੈਨਿਕ ਸ਼ਕਤੀਆਂ ਨੂੰ ਵਿਸ਼ਵ ਸ਼ਾਂਤੀ ਲਈ ਜ਼ਰੂਰੀ ਮੰਨਦਾ ਹੈ। ਗਲਤ ਹੈ, ਇਹ ਖਤਰਾ ਮੰਨਦਾ ਹੈ। ਔਰ ਲਾਸਟ ਹੈ, ਪੰਚਸ਼ੀਲ ਭਾਰਤ ਅਤੇ ਰੂਸ ਵਿਚਕਾਰ ਸਮਝੌਤਾ ਹੋਇਆ ਸੀ। ਗਲਤ ਹੈ, ਭਾਰਤ ਅਤੇ ਚੀਨ ਵਿਚਕਾਰ ਹੋਇਆ ਸੀ। ਤੇ ਇਹ ਸਨ ਭਾਰਤੀ ਵਿਦੇਸ਼ ਨੀਤੀ ਦੇ ਮੁੱਢਲੇ ਸਿਧਾਂਤ ਤੇ ਨਿਰਧਾਰਕ ਤੱਤ। ਤੇ ਮਿਲਦੇ ਫਿਰ ਅਗਲੇ ਵੀਡੀਓ 'ਚ। Till then take care, bye bye.